ਲੱਖੀ ਵਾਲੇ ਬਾਰਡਰ ਤੇ ਤੁਸੀਂ ਆਏ ਹੋ ਸਰ, ਤੇ ਅੱਜ ਚੈਕਿੰਗ ਕਰ ਰਹੇ ਹੋ ਤੁਸੀਂ ਹਰ ਨਾਕੇ ਦੇ ਉੱਤੇ। ਸਰ, ਕੀ ਕਹਿਣਾ ਚਾਹੋਗੇ ਜੀ, ਕਿਸ ਲਈ ਇਹ ਚੈਕਿੰਗ?
ਅੱਜ ਸਾਡੇ ਮਾਨਯੋਗ DGP Punjab ਵੱਲੋਂ ਆਪਰੇਸ਼ਨ ਸੀਲ ਲਾਂਚ ਕੀਤਾ ਗਿਆ, ਜਿਹੜਾ ਕਿ ਸਾਰੇ ਇੰਟਰਸਟੇਟ ਬਾਰਡਰਸ, ਜਿਹੜੇ 10 ਜ਼ਿਲ੍ਹੇ ਨੇ ਆਪਣੇ ਪੰਜਾਬ ਦੇ ਜਿਹੜੇ ਇੰਟਰਸਟੇਟ ਬਾਰਡਰ ਸ਼ੇਅਰ ਕਰਦੇ ਨੇ, ਉਹਨਾਂ ਦੇ ਜਿੰਨੇ ਇੰਟਰਸਟੇਟ ਬਾਰਡਰ ਨੇ, ਅਰਾਊਂਡ 200 ਕੁਛ ਹੈਗੇ ਨੇ ਨਾਕੇ, ਉਹਨਾਂ ਸਾਰਿਆਂ ਤੇ ਨਾਕਿਆਂ ਤੇ ਚੈਕਿੰਗ ਕੀਤੀ ਜਾ ਰਹੀ ਹੈ। ਉਸ ਦੀ ਲੜੀ ਵਿੱਚ ਹੀ ਸਾਡੇ ਮਾਨਸਾ ਦੇ 17 ਨਾਕੇ ਇਹੋ ਜਿਹੇ ਨੇ ਜਿਹੜੇ ਇੰਟਰਸਟੇਟ ਬਾਰਡਰ ਸ਼ੇਅਰ ਕਰਦੇ ਨੇ, ਸੋ ਉਹਨਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਦੇ ਵਿੱਚ ਹੀ ਅਸੀਂ DSPs, SHOs, SPs ਦੀ ਡਿਊਟੀ ਲਾਈ ਹੈ। ਮੇਰੇ ਵੱਲੋਂ ਵੀ ਪਰਸਨਲੀ ਨਾਕੇ ਚੈੱਕ ਕੀਤੇ ਜਾ ਰਹੇ। ਸੋ ਇਹਨਾਂ 'ਚ ਸਾਡੇ ਕੋਲ ਰਿਕਵਰੀ ਵੀ ਹੋਈ ਹੈ, ਕੁਝ ਸ਼ਰਾਬ ਦੀ ਰਿਕਵਰੀ ਹੋਈ ਹੈ, ਨਾਲ ਕੁਝ ਤੇਜ਼ਧਾਰ ਹਥਿਆਰ ਸਾਨੂੰ ਮਿਲੇ ਨੇ। ਚਾਰ ਬੰਦੇ ਸ਼ੱਕੀ ਅਸੀਂ ਰਾਉਂਡ ਅਪ ਕੀਤੇ ਨੇ, ਉਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ। ਸੋ ਉਮੀਦ ਹੈ ਕਿ ਹੋਰ ਵੀ ਇਹਦੇ 'ਚ ਰਿਕਵਰੀ ਹੋਊ।
ਜੀ, ਤੇ ਸਰ, ਇਹ ਕਿੱਥੇ ਕਿੱਥੇ ਤੁਸੀਂ ਜਿਹੜੇ ਇਹ ਬੈਰੀਕੇਡ, ਸਾਰੇ ਬੈਰੀਕੇਡਾਂ ਦੇ ਉੱਤੇ ਸਾਰੀ ਚੈਕਿੰਗ ਹੋ ਰਹੀ ਹੈ ਜੀ?
ਹਾਂਜੀ, ਜਿਹੜੇ 17 ਸਾਡੇ ਪੁਆਇੰਟ ਪੈਂਦੇ ਨੇ ਇੰਟਰਸਟੇਟ ਬਾਰਡਰਸ ਜਿਹੜੇ ਅਸੀਂ ਸ਼ੇਅਰ ਕਰਦੇ ਹਾਂ, ਜਿਨ੍ਹਾਂ ਦੇ ਮੈਨਲ ਰੋਡ ਹੈਗੀ ਹੈ, ਸੋ ਉਹਨਾਂ ਸਾਰਾ ਪੁਆਇੰਟਸ ਤੇ ਹੀ ਇਹ ਚੈਕਿੰਗ ਕੀਤੀ ਜਾ ਰਹੀ ਪੁਲਿਸ ਵੱਲੋਂ ਅੱਜ, ਤੇ 2 ਵਜੇ ਤੱਕ ਇਹ ਰਹੂਗੀ ਜਾਰੀ।
ਤੇ ਸਰ, ਇਹ ਜੋ ਚੈਕਿੰਗ ਤੁਸੀਂ ਕਰ ਰਹੇ ਹੋ ਕੰਟੀਨਿਊ ਹੀ ਚੱਲੇਗੀ ਜਾਂ ਅੱਜ ਦਾ ਦਿਨ ਹੀ ਹੈ?
ਜਿਹੜਾ ਆਪਰੇਸ਼ਨ ਸੀਲ ਹੈ ਉਹ ਤਾਂ 8 ਵਜੇ ਤੋਂ 2 ਵਜੇ ਤੱਕ ਹੈ ਅੱਜ, ਬਟ ਜਿਹੜੇ ਇੰਟਰਸਟੇਟ ਬਾਰਡਰਸ ਨੇ ਉਹ ਆਪਣੇ ਪਰਮਾਨੈਂਟ ਨੇ, ਸੋ ਇਹ ਬਾਅਦ ਚ ਵੀ ਚੱਲਦੇ ਰਹਿਣਗੇ। ਜਿਹੜਾ ਹੁਣ ਕਣਕ ਦੀ ਆਮਦ ਵੀ ਹੋਣੀ ਹੈ, ਸੋ ਉਹਦੇ ਵਿੱਚ ਵੀ ਜਿਹੜੀ ਸਾਡੀ ਸਟੇਟ ਗਵਰਨਮੈਂਟ ਦੀ ਪਾਲਿਸੀ ਹੈ, ਜਿਹੜੀ ਬਾਹਰੋਂ ਕਣਕ ਆਉਂਦੀ ਉਹ ਨਾ ਆਉਣ ਦਿੱਤੀ ਜਾਵੇ, ਤਾਂ ਜੋ ਜਿਹੜੇ ਆਪਣੇ ਲੋਕਲ ਕਿਸਾਨ ਨੇ ਉਹਨਾਂ ਦੀ ਜਿਹੜੀ ਕਣਕ ਆਣੀ ਹੈ ਉਹ ਆਪਣੀ ਮੰਡੀ ਵਿੱਚ ਸੁੱਟ ਸਕਣ ਤੇ ਉਹਦੀ ਮੁੱਲ ਲੈ ਸਕਣ। ਸੋ ਉਹਨਾਂ ਵਾਸਤੇ ਵੀ ਇਹ ਨਾਕੇ ਰਹਿਣਗੇ। ਐਂਡ ਪਲੱਸ ਜਿਹੜਾ ਇਲੈਕਸ਼ਨ ਦਾ ਪ੍ਰੋਸੈਸ ਚੱਲ ਰਿਹਾ, ਉਹਦੇ ਵਿੱਚ ਕੋਈ ਐਕਸਾਈਜ਼ ਐਕਟ ਦੀ, ਕੋਈ ਸ਼ਰਾਬ ਦੀ, ਕੋਈ ਇਹੋ ਜਿਹੀ ਵਸਤੂ ਜਿਹੜੀ ਕਿ ਵਰਜਿਤ ਹੈ ਉਹ ਨਾ ਇੱਥੇ ਐਂਟਰ ਹੋਵੇ ਆਪਣੇ ਪੰਜਾਬ 'ਚ, ਉਹਦੇ ਲਈ ਵੀ ਇਹ ਨਾਕੇ ਜਿਹੜੇ ਆਪਰੇਸ਼ਨਲ ਕੀਤੇ ਗਏ।
ਸਰ, ਪਬਲਿਕ ਨੂੰ ਕੀ ਮੈਸੇਜ ਦੇ ਰਹੇ ਹੋ?
ਪਬਲਿਕ ਨੂੰ ਦੋ ਤਰ੍ਹਾਂ ਦੇ ਮੈਸੇਜ ਨੇ। ਇੱਕ ਤਾਂ ਮੈਂ VOTING ਦੇ ਮੁਤਲਕ ਕਹਿਣਾ ਚਾਹੂੰਗਾ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣਗੇ, ਸੋ ਬਿਲਕੁਲ ਆਪਣਾ without any fear, without any pressure vote ਪਾਉਣ। ਤੇ ਦੂਜਾ, ਜੇ ਕੋਈ ਉਹਨਾਂ ਨੂੰ ਵਸਤੂ ਸ਼ੱਕੀ ਜਾਂ ਸ਼ੱਕੀ ਬੰਦਾ ਦਿਸਦਾ ਤੇ ਉਹਦੇ ਬਾਰੇ 112 ਤੇ ਇਨਫੋਰਮ ਕਰਨ, ਪੁਲਿਸ ਨੂੰ ਇਨਫੋਰਮ ਕਰਨ, ਤਾਂ ਜੋ ਉਹਦੇ ਖਿਲਾਫ ਜਿਹੜਾ ਲੀਗਲ ਐਕਸ਼ਨ ਬਣਦਾ ਉਹ ਲਿਆ ਜਾ ਸਕੇ।
Thank you.